ਅਰਤੀ ਮਾਨ ਉਪਰਾਲਾ ਕੀਤਾ ਵੀ ਜਿੱਥੇ ਨਸ਼ਾ ਮੁਕਤ ਸ਼ੂਗਰੀ ਦਵਾਈ ਦਾ ਕੈਂਪ ਲਾਦਾ ਦੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ ਉਹ ਫਰੀ ਦਵਾਈ ਦਿੱਤੀ ਜਾਊਗੀ ਜੰਗੀਆਂ ਦਾ ਕੈਂਸਰ ਹੋਵੇ ਚਮੜੀ ਕੈਂਸਰ ਹੋਵੇ ਬਲੱਡ ਕੈਂਸਰ ਹੋਵੇ ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ ਤੇ 9 ਮਾਰਚ 2025 ਦਿਨ ਐਤਵਾਰ ਨੂੰ ਫਰੀ ਦਵਾਈ ਮਿਲਣੀ ਹੈ ਕਿ ਦਿਨ ਵਾਸਤੇ ਜੇ ਕਿਸੇ ਨੂੰ ਡਾਕਟਰ ਨਹੀਂ ਕਹਿ ਦਿੱਤਾ ਹੋਵੇ ਤੇਰੀ ਲੱਤ ਵੱਢਣੀ ਪੈਣੀ ਹੈ ਤੇਰੇ ਹੱਥ ਵੱਢਣੇ ਪੈਣੇ ਤੈਨੂੰ ਕੈਂਸਰ ਆ ਲਾਸਟ ਸਟੇਜ ਆ ਉਹਨਾਂ ਲਈ ਕੀ ਜੇ ਜੀ 6 700 ਸ਼ੂਗਰ ਹੋ ਜਾਂਦੀ ਹੈ ਵੀ ਅੰਗ ਪੈਰ ਵੱਢਣਾ ਪਊਗਾ ਜਿਹੜਾ ਆਪਣੇ ਕੋਲ ਆ ਗਿਆ ਆਪਾਂ ਉਹਦੇ ਦਵਾਈ ਲਾਉਨੇ ਆ ਉਹਦਾ ਅੰਗ ਪਰ ਬੱਡਨ ਦੀ ਲੋੜ ਨਹੀਂ ਪੈਂਦੀ ਜੇ ਤੁਹਾਡੇ ਕੋਲ ਆ ਗਿਆ ਤਾਂ ਬਿਲਕੁਲ ਸਹੀ ਹੋ ਜਾਊਗਾ ਨਾ ਬਿਲਕੁਲ ਸਹੀ ਹੋ ਜਾਊਗਾ ਅੰਗ ਪਰ ਬੱਡਨ ਦੀ ਲੋੜ ਨਹੀਂ ਪੈਂਦੀ ਆਇਆ ਕਦੇ ਇਸ ਤਰ੍ਹਾਂ ਦੇ ਜਿਹੜੇ ਠੀਕ ਕੀਤੇ ਆ ਸਰਦ ਬਹੁਤ ਹੈ ਜੀ ਬਹੁਤ ਹੈ ਕਿਰਪਾ ਮਾਲਕ ਦੀ ਕੋਈ ਅੰਗ ਪਰ ਬੱਡਣਾ ਨਹੀਂ ਪੈਂਦਾ ਜੀ ਕੈਂਪ ਲੱਗ ਰਿਹਾ ਹੈ ਨਸ਼ਾ ਮੁਕਤ ਦਵਾਈ ਦਾ ਸ਼ੂਗਰੀ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ ਫਰੀ ਕੈਂਪ ਲੱਗ ਰਿਹਾ ਹੈ 9 ਮਾਰਚ ਦਿਨ ਐਤਵਾਰ 2025 ਵੀ ਹਮੋ ਹਮਾ ਕੇ ਪਹੁੰਚਣਾ ਹੈ ਸਮਾਂ ਸਮਾਂ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਜੇਕਰ ਤੁਸੀਂ ਕੈਂਸਰ ਤੋਂ ਪੀੜਿਤ ਹੋ ਜਾਂ ਫਿਰ ਸ਼ੂਗਰ ਤੋਂ ਪਰੇਸ਼ਾਨ ਹੋ ਜਾਂ ਨਸ਼ਾ ਨਹੀਂ ਛੁੱਟ ਰਿਹਾ ਤੁਹਾਡਾ ਥਾਂ ਥਾਂ ਜਾ ਕੇ ਤੁਸੀਂ ਆ ਚੁੱਕੇ ਹੋ ਥੱਕ ਚੁੱਕੇ ਹੋ ਅਸਰ ਨਹੀਂ ਹੋਇਆ ਪੈਸੇ ਬਹੁਤ ਲਾ ਚੁੱਕੇ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਚੀਜ਼ਾਂ ਦੀ ਦਵਾਈ ਤੁਹਾਨੂੰ ਫ੍ਰੀ ਮਿਲੇਗੀ ਕਿਵੇਂ ਮਿਲੇਗੀ ਅੱਜ ਤੁਹਾਨੂੰ ਇੱਕ ਅਜਿਹੇ ਵੈਦਖਾਨੇ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਤੁਹਾਨੂੰ ਇਹ ਦਵਾਈ ਬਿਲਕੁਲ ਫ੍ਰੀ ਮਿਲੇਗੀ ਭਾਵੇਂ ਤੁਹਾਨੂੰ ਸ਼ੂਗਰ ਹੋਵੇ ਭਾਵੇਂ ਤੁਹਾਡਾ ਕੈਂਸਰ ਹੋਵੇ ਭਾਵੇਂ ਤੁਹਾਨੂੰ ਨਸ਼ਾ ਛੱਡਣਾ ਹੋਵੇ ਤੇ ਜੜ ਤੋਂ ਖਤਮ ਕਰਕੇ ਭੇਜਣਗੇ ਪਰ ਉਸ ਤੋਂ ਪਹਿਲਾਂ ਤੁਹਾਨੂੰ ਮਲਾਉਨੇ ਆ ਬਾਬਾ ਜੀ ਨਾਲ ਜੋ ਪੰਜ ਪੀੜੀਆਂ ਤੋਂ ਇਹ ਸੇਵਾ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਐਸਾ ਉਪਰਾਲਾ ਕਰ ਰਹੇ ਨੇ ਜਿਸ ਦਿਨ ਤੁਹਾਨੂੰ ਬਿਲਕੁਲ ਫਰੀ ਜਿਹੜੀ ਦਵਾਈ ਹੈ ਉਹ ਮਿਲਣ ਵਾਲੀ ਹੈ। ਬਾਬਾ ਜੀ ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਨ ਸੇ ਤੁਹਾਡਾ। ਜੈ ਤ੍ਰਿੰਨਦਰ ਜੈ ਰਵੈਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਆਪ ਜੀ ਦਾ ਬਹੁਤ ਬਹੁਤ ਸਵਾਗਤ ਜੀ। ਆਯੁਰਵੈਦਾ ਜੋਗਿਆ ਫਾਰਮੇਸੀ ਦੇ ਪਹੁੰਚਣ ਦਾ ਜੀ। ਬਾਬਾ ਜੀ ਨਾਂ ਬਹੁਤ ਸੁਣਿਆ ਤੁਹਾਡੇ ਆਯੁਰਵੈਦਿਕ ਫਾਰਮੇਸੀ ਦਾ ਕਹਿੰਦੇ ਬਹੁਤ ਸਾਰੇ ਲੋਕ ਇੱਥੋਂ ਠੀਕ ਹੋਏ ਨੇ ਤੇ ਕੈਂਸਰ ਦੀ ਦਵਾਈ ਤੁਸੀਂ ਫਰੀ ਦੇ ਰਹੇ ਹੋ ਜਾਂ 슈ਗਰ ਦੀ ਫਰੀ ਦੇ ਰਹੇ ਹੋ? ਕਿੰਨੀ ਕੀ ਕਿਰਪਾ ਮਾਲਕੀ ਸੱਚੇ ਪਾਤਸ਼ਾਹ ਦੀ ਜਿਵੇਂ ਇਹਦੇ ਕੈਂਪ ਲਾਉਣੇ ਨੇ ਉਹਨਾਂ ਵਿੱਚ ਫ੍ਰੀ ਦਵਾਈ ਦਿੰਦੇ ਆ ਉਹ ਕੈਂਪ ਤੋਂ ਬਿਨਾਂ ਫੇ ਫ੍ਰੀ ਫੇ ਲਾਗਤ ਲਾਗਤ ਤੋਂ ਲੈ ਲੈਣੇ ਆ ਸਿਰਫ ਕੈਂਪਾਂ 'ਚ ਫ੍ਰੀ ਦਿੰਦੇ ਆ ਦਵਾਈ ਤੇ ਬਾਬਾ ਜੀ ਇਹ ਕੈਂਪ ਕਦੋਂ ਲੱਗ ਰਿਹਾ ਹੈ ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਜਿਹੜੇ ਇੰਡੀਆ ਦੇ ਵਿੱਚ ਵਸਦੇ ਨੇ ਖਾਣ ਪੀਣ ਉਹਨਾਂ ਦਾ ਇਸ ਤਰੀਕੇ ਦਾ ਹੈਗਾ ਕਿ ਬਿਮਾਰੀਆਂ ਤੋਂ ਦੂਰ ਨਹੀਂ ਹੋ ਪਾਂਦੇ ਬਿਮਾਰੀ ਉਹਨਾਂ ਤੋਂ ਛੁੱਟਦੀਆਂ ਨਹੀਂ ਹੈਗੀਆਂ ਕੈਂਸਰ ਸ਼ੂਗਰ ਨਸ਼ਾ ਤਾਂ ਸਭ ਤੋਂ ਵੱਧ ਜਿਹੜਾ ਪੰਜਵਾਂ ਛੇਵਾਂ ਦਰਿਆ ਜਿਹੜਾ ਹੈਗਾ ਉਹ ਵੱਗਦਾ ਨਜ਼ਰ ਆ ਰਿਹਾ ਹੈ ਇਹ ਕਦੋਂ ਕੈਂਪ ਲੱਗਦਾ ਕਿਵੇਂ ਲਾਉਂਦੇ ਹਾਂ ਤੇ ਕਿਸ ਤਰੀਕੇ ਨਾਲ ਦਵਾਈ ਦਿੰਦੇ ਹੋ ਇਹ ਪਹਿਲਾਂ ਤਾਂ ਹਰ ਸਾਲ ਦੀ ਤਰ੍ਹਾਂ ਸ਼ੂਗਰ ਦੀ ਦਵਾਈ ਦਾ ਤੇ ਨਸ਼ਾ ਮੁਕਤ ਦਾ ਕੈਂਪ ਲੱਗਦਾ ਸੀ ਕਿਉਂਕਿ ਜਿਹੜੇ ਆਪਣੇ ਆਚਾਰੀਆ ਜੀ ਆਯੁਰਵੈਦ ਦਾ ਮਹਾ ਜੋਧ ਦੇ ਤਨੇ ਵੈਦਗੁਰੂ ਆਚਾਰੀਆ ਸੁਮਸ਼ੇਰ ਸਿੰਘ ਯੋਗੀਆ ਉਹਨਾਂ ਦੀ ਨਿੱਕੀ ਮਿੱਠੀ ਯਾਦ ਵਿੱਚ ਦੇ ਨਸ਼ਾ ਮੁਕਤ ਸ਼ੁਗਰੀ ਦਵਾਈ ਦਾ ਕੈਂਪ ਲੱਗਦਾ ਹਰ ਸਾਲ ਐਤ ਕੀ ਮਾਨਪੁਰਾਲਾ ਕੀਤਾ ਵੀ ਜਿੱਥੇ ਨਸ਼ਾ ਮੁਕਤ ਸ਼ੁਗਰੀ ਦਵਾਈ ਦਾ ਕੈਂਪ ਲਾਦਾ ਦੇ ਨਾਲ ਨਾਲ ਕਿਸੇ ਵੀ ਤਰ੍ਹਾਂ ਦਾ ਕੈਂਸਰ ਹੋਵੇ ਉਹ ਫਰੀ ਦਵਾਈ ਦਿੱਤੀ ਜਾਊਗੀ ਭਾਵੇਂ ਹੱਡੀਆਂ ਦਾ ਕੈਂਸਰ ਹੋਵੇ ਚਮੜੀ ਕੈਂਸਰ ਹੋਵੇ ਬਲੱਡ ਕੈਂਸਰ ਹੋਵੇ ਕਿਸੇ ਤਰ੍ਹਾਂ ਦਾ ਵੀ ਕੈਂਸਰ ਹੋਵੇ ਤੇ 9 ਮਾਰਚ 2025 ਦਿਨ ਐਤ ਵਾਰ ਨੂੰ ਫਰੀ ਦਵਾਈ ਮਿਲਣੀ ਹੈ ਕਿ ਦਿਨ ਵਾਸਤੇ ਫਰੀ ਮਿਲਣੀ ਹੈ ਫਰੀ ਮਿਲ ਰਹੀ ਹੈ ਜੇ ਕਿਸੇ ਨੂੰ ਡਾਕਟਰ ਨਹੀਂ ਕਹਿ ਦਿੱਤਾ ਹੋਵੇ ਤੇਰੀ ਲੱਤ ਵੱਢਣੀ ਪੈਣੀ ਹੈ ਤੇਰੇ ਹੱਥ ਵੱਢਣੇ ਪੈਣੇ ਤੈਨੂੰ ਕੈਂਸਰ ਆ ਲਾਸਟ ਸਟੇਜ ਆ ਉਹਨਾਂ ਕੀ ਹੈ ਪਰਮਾਤਮਾ ਦੀ ਕਿਰਪਾ ਹੈ ਜਿਹਦੀ 6 700 ਸ਼ੂਗਰ ਹੋ ਜਾਂਦੀ ਹੈ ਵੀ ਅੰਗ ਪੈਰ ਵਧਣਾ ਬੋਗ ਜਿਹੜਾ ਆਪਣੇ ਕੋਲ ਆ ਗਿਆ ਆਪਾਂ ਉਹਦੇ ਦਵਾਈ ਲਾਉਨੇ ਆ ਉਹਦਾ ਅੰਗ ਪੈਰ ਵਧਣ ਦੀ ਲੋੜ ਨਹੀਂ ਪੈਂਦੀ ਤੇ ਤੁਹਾਡੇ ਕੋਲ ਆ ਗਿਆ ਤਾਂ ਬਿਲਕੁਲ ਸਹੀ ਹੋ ਜਾਣਾ ਬਿਲਕੁਲ ਸਹੀ ਹੋ ਜਾ ਅੰਗ ਪੈਰ ਵਧਣ ਦੀ ਲੋੜ ਨਹੀਂ ਪੈਂਦੀ ਆਏ ਆ ਕਦੇ ਇਸ ਤਰ੍ਹਾਂ ਦੇ ਜਿਹੜੇ ਠੀਕ ਕੀਤੇ ਆ ਸਰ ਤੁਸੀਂ ਬਹੁਤ ਹੈ ਜੀ ਬਹੁਤ ਹੈ ਕਿਰਪਾ ਮਾਲਕ ਦੀ ਕੋਈ ਅੰਗ ਪੈਰ ਵਧਣਾ ਨਹੀਂ ਪੈਂਦਾ ਜੀ ਕਿਵੇਂ ਦੇ ਕਿਸ ਤਰ੍ਹਾਂ ਦੇ ਲੋਕ ਆਏ ਕਿਉਂਕਿ ਇਹ ਜਿਹੜੀ ਬਿਮਾਰੀ ਆ ਨਾ ਉਹ ਜਦੋਂ ਲੋਕ ਆਉਂਦੇ ਤਾਂ ਬੜੇ ਲਾਚਾਰ ਹੋ ਕੇ ਆਉਂਦੇ ਬੜੇ ਬੇਬਸ ਹੋ ਕੇ ਆਉਂਦੇ ਆ ਕਿਸ ਕਿਸ ਤਰ ਹੁਣ ਤੱਕ ਆਪਣੇ ਕੋਲ ਜਿਵੇਂ ਗਠੀ ਵਾਲੇ ਬਹੁਤ ਆਉਂਦੇ ਨੇ ਮਰੀਜ਼ ਤੇ ਜਿਨ੍ਹਾਂ ਦੇ ਆਪਣੇ ਜੋੜਾਂ 'ਚ ਦਰਦ ਹੋ ਰਿਹਾ ਹੈ ਚਮੜੀ ਰੋਗ ਹੈ ਲੀਵਰ ਸਰ ਕਈ ਪ੍ਰੋਬਲਮਾਂ ਤਰਕਿਓ ਕਿ ਤਿੰਨੇ ਨੇ ਬਾਤ ਪਿਤ ਕਫ ਭਾਵੇਂ ਚਮੜੀ ਰੋਗ ਆ ਤੇ ਦਰਦਾਂ ਦਾ ਰੋਗ ਆ ਤੇ ਭਾਵੇਂ ਲੀਵਰ ਲੀਵਰ ਦੇ ਰੋਗ ਨੇ ਕਿਸੇ ਵੀ ਤਰ੍ਹਾਂ ਦੇ ਰੋਗ ਦੇ ਪੇਟ ਦੀਆਂ ਬਿਮਾਰੀਆਂ ਨੇ ਸਾਰੇ ਤਰ੍ਹਾਂ ਦੇ ਆਉਂਦੇ ਨੇ ਪਰ ਕਿਰਪਾ ਮਾਲਕ ਦੀ ਅਰਦਾਸ ਬੇਨਤੀ ਕਰਕੇ ਦਵਾਈ ਦੇਈ ਦੀਏ ਸਾਰੇ ਠੀਕ ਹੁੰਦੇ ਨੇ ਤੇ ਕੈਂਸਰ ਦੀ ਸਟੇਜ ਵਾਲੀ ਚੌਥੀ ਵਾਲੀ ਵੱਧ ਆਉਂਦੇ ਨੇ ਕਿਉਂਕਿ と ਓ ਮਾਇਆ ਕਰੋ ਵੀ ਮੱਲੋ ਵੀ ਨੁੱਚੜ ਗਏ ਸਰੀਰ ਵੀ ਨੁੱਚੜ ਗਿਆ ਉਦੋਂ ਵੀਡੀਓ ਦੇਖ ਕੇ ਚਲੋ ਬਾਬਾ ਇਹਨੇ ਬਾਣਾ ਪਾਇਆ ਚਲੋ ਉੱਥੇ ਚਾਲੇ ਚਲੋ ਫੇਰ ਵੀ ਕੋਈ ਆਸ ਕਰਕੇ ਆਉਂਦਾ ਫੇਰ ਵੀ ਮਹਾਰਾਜੀ 90 95% ਫੇਰ ਵੀ ਆਪਣੀ ਇਲਾਜ ਰੱਖਦੇ ਦੇ ਦਵਾਈ ਦੇਖਿਆ ਇਹ ਜਾਂਦਾ ਕਿ ਵੈਦ ਤਾਂ ਬਹੁਤ ਪੈਸੇ ਲੈਂਦੇ ਮੋٹے ਮੋٹے ਪੈਸੇ ਲੈ ਲੈਂਦੇ ਕਈ ਵੈਦ ਹੈਗੇ ਨੇ ਮੈਂ ਤੁਹਾਡੀ ਗੱਲ ਨਹੀਂ ਕਰ ਰਿਹਾ ਕਈ ਵੈਦ ਹੈਗੇ ਨੇ ਮੋٹے ਪੈਸੇ ਲੈਂਦੇ ਤਾਂ ਬਿਮਾਰੀ ਇਦਾਂ ਦੇ ਹੀ ਬੰਦਾ ਸੁਣ ਕੇ ਡਰ ਜਾਂਦਾ ਵੀ ਪੈਸੇ ਲੈ ਲਓ ਸਾਨੂੰ ਠੀਕ ਕਰ ਦਿਓ ਆਹ ਕਨਸੈਪਟ ਕਿਵੇਂ ਦਿਮਾਗ ਦੇ ਵਿੱਚ ਆਏ ਕਿ ਫ੍ਰੀ ਲਾਉਣਾ ਫ੍ਰੀ ਕਿਉਂ ਲਾ ਰਹੇ ਹੋ ਇੱਕ ਦਿਨ ਕਿ ਦਿਨ ਵਾਸਤੇ ਕਿਉਂਕਿ ਜਿਹੜੀ ਆਪਣੀ 15 ਦਿਨ ਦੀ ਦਵਾਈ ਆ ਦੱਸੋ ਬੀਬੀ ਜੀ ਨੂੰ ਵੀ ਮੈਂ ਠੀਕ ਹੋਣ ਲੱਗ ਗਿਆ 15 ਦਿਨ ਚ ਰਿਜ਼ਲਟ ਮਹਿਸੂਸ ਹੋਊਗਾ ਨੂੰ ਜੀ ਜਿਹਨੂੰ 15 ਦਿਨ ਚ ਰਿਜ਼ਲਟ ਮਹਿਸੂਸ ਹੋਣ ਲੱਗ ਗਿਆ ਉਹ ਆਪੇ ਖੁਸ਼ ਹੋਗੇ ਦਵਾਈ ਖਾਊਗਾ ਮੈਂ ਠੀਕ ਹੋਣ ਲੱਗ ਗਿਆ ਜੀ ਠੀਕ ਹੈ ਨਾ ਕੋਈ ਮਹਿੰਗੀ ਨਹੀਂ ਹੈਗੀ 2100 ਰੁਪਿਆ ਕੀ ਹੁੰਦਾ ਅਜ ਦੇ ਸਮੇਂ ਚ ਤੁਹਾਨੂੰ ਪਤਾ ਵੀ ਲੱਖਾਂ ਰੁਪਿਆ ਘਰਾਂ ਦੇ ਘਰ ਵਿਕ ਜਾਂਦੇ ਨੇ ਕਰੋੜਾਂ ਰੁਪਈਆ ਲੱਗਦਾ ਫਿਰ ਉਹ ਗਰੀਬੰਦਾ ਕੀ ਕਰੂਗਾ ਫਿਰ ਇਹ ਸਾਰਿਆਂ ਦੇ ਭਲੇ ਵਾਸਤੇ 2100 ਦਾ ਪ੍ਰਸ਼ਾਦ ਰੱਖਿਆ ਫਿਰ ਕੈਂਪ ਵਾਲੇ ਦੇ ਨਾਲ ਫ੍ਰੀ ਆ ਬਾਕੀ ਟਾਈਮ 2100 ਰੁਪਈਆ ਦਾ ਉਹਦੇ ਵਿੱਚ ਕੋ ਇਹਨੂੰ ਤਾਂ ਨਹੀਂ ਦੇ ਦਵਾਈ ਅੱਛਾ ਜਿਹੜੇ ਜੇ ਕੋਈ ਗਰੀਬ ਹੁੰਦਾ ਜਿਹਦੇ ਕੋ ਪੈਸਾ ਜਿਹੜਾ ਅਫੋਰਡ ਨਹੀਂ ਕਰ ਸਕਦਾ ਉਹਨੂੰ ਵੀ ਫ੍ਰੀ ਚ ਦੋਗੇ ਉਹ ਫ੍ਰੀ ਦੇਂਦੇ ਆ ਨਹੀਂ ਦਿੰਦੇ ਉਹ ਕਈ ਵਾਰੀ ਸਾਡੇ ਕੋਲ ਦੇ ਕਰੇ ਕਿਰਾਇਆ ਵੀ ਨਹੀਂ ਹੁੰਦਾ ਉਹਨੂੰ ਕਿਰਾਇਆ ਵੀ ਦਿੰਦੇ ਸੀ ਬਿਲਕੁਲ ਹੂੰ ਕਿਉਂਕਿ ਆਪਣਾ ਮਾਰਗ ਆ ਨਾ ਇਹ ਆਪਣੇ ਇਹਦੀ ਵੀ ਨੋਟ ਇਕੱਠੇ ਕਰਨੇ ਪੈਸੇ ਤਾਂ ਠੀਕ ਆ ਬੰਨਿਆ ਪੈਸੇ ਤਾਂ ਬੇਨਾ ਚੱਲਦਾ ਵੀ ਹੈ ਨਹੀਂ ਆਪਾਂ ਸਾਰਾ ਕੁਝ ਦੇਖ ਕੇ ਚੱਲਣਾ ਹੁਣ ਮਾਤੜ ਗਰੀਬ ਆ ਗਿਆ ਉਹਨੂੰ ਪੈ ਦਵਾਈ ਤੇ ਦੇਣੀ ਆ ਨਾ ਆਪਾਂ ਨੇ ਪੈਸੇ ਨਹੀਂ ਹੈਗੇ ਤਾਂ ਕੀ ਆ ਅੱਛਾ ਬਾਬਾ ਜੀ ਕਿੱਥੋਂ ਕਿੱਥੋਂ ਲੋਕ ਆਉਂਦੇ ਪਿਛਲੀ ਵਾਰੀ ਅਸੀਂ ਇੰਟਰਵਿਊ ਕੀਤੀ ਸੀ ਕਹਿੰਦੇ ਮਹਾਰਾਸ਼ਟਰ ਤੋਂ ਬਹੁਤ ਦੂਰ ਦੂਰ ਲੋਕ ਆਏ ਸੀ ਇੱਥੇ ਆਉਂਦੇ ਨੇ ਜਿਵੇਂ ਜੂਪੀ ਹੋ ਗਿਆ ਵਿਆਹ ਹੋ ਗਿਆ ਮਹਾਰਾਸ਼ਟਰ ਜੋ ਜੀ ਐਂਡ ਕੇ ਤੋਂ ਰਾਜਸਥਾਨ ਤੋਂ ਆਪਣੇ ਵੱਖ-ਵੱਖ ਸ਼ਹਿਰਾਂ ਤੋਂ ਸਾਰੇ ਪਟਿਆਲਾ ਚੰਡੀਗੜ੍ਹ ਸਾਰੇ ਸ਼ਹਿਰਾਂ ਤੋਂ ਆਉਂਦੇ ਨੇ ਮਾਚ ਫਰੀਦਵਾਦੀ ਸੀ ਤਾਂ ਦੰਦੇ ਆ ਕਿਉਂਕਿ ਅਸੀਂ ਕਿਸੇ ਮਾਂ ਦੇ ਪੁੱਤ ਨੂੰ ਨਸ਼ੇ 'ਚ ਨਹੀਂ ਦੇਖ ਸਕਦੇ ਅਸੀਂ ਉਹਨਾਂ ਨੂੰ ਦੂਰ ਕਰਨਾ ਚਾਹੁੰਦੇ ਆ ਜਿਸ ਤਰ੍ਹਾਂ ਪੁਰਾਣੇ ਜੜੀ ਬੂਟੀਆਂ ਖਾਂਦੇ ਸੀ ਤੰਦਰੁਸਤ ਰਹਿੰਦੇ ਸੀ ਕਹਿੰਦੇ ਤੁਸੀਂ ਵਿਗੜਾ ਚੁੱਕੇ ਹੋਏ ਨਾ ਹੁਣ ਸਾਨੂੰ ਕਹਿੰਦੇ ਨੇ ਆਗੇ ਸਾਰੇ ਇੰਨੀਆਂ ਵਈਆਂ ਦਵਾਈਆਂ ਨੇ ਤੁਸੀਂ ਕਿਉਂ ਕੈਂਪ ਲਾਉਣੀ ਆ ਮੇਰਾ ਮੰਨਦਾ ਇਹੀ ਵਿਚਾਰ ਹੁੰਦਾ ਕਿਸੇ ਦੇ ਮਾਂ ਦਾ ਪੁੱਤ ਨਸ਼ੇ ਨਾਲ ਨਾ ਪਰੇ ਨਸ਼ੇ ਨਾਲ ਨਾ ਬਰੇ ਫਿਰ ਤਾਂ ਇਹਦਾ ਉਹਨੇ ਲੋਕ ਕਹਿੰਦੇ ਬਾਬੇ ਦੀ ਗੱਡੀਆਂ ਲਵਾ ਲਓ ਮੈਂ ਜੋੜਵਾ ਮੈਂ ਗੱਡੀਆਂ ਲੈ ਕੀ ਕਰਨੇ ਸਭ ਤਾਂ ਇਹੀ ਗੱਡੀਆਂ ਕਿਹਦਾ ਮਾ ਦਾ ਪੁੱਤ ਨਸ਼ੇ ਨਾਲ ਨਾ ਬਰੇ ਤੇ ਹਰ ਇੱਕ ਦਾ ਭਲਾ ਹੋਵੇ ਕੈਂਸਰ ਵਾਲਾ ਵੀ ਠੀਕ ਹੋਵੇ ਸ਼ੂਗਰ ਵਾਲਾ ਵੀ ਠੀਕ ਹੋਵੇ ਨਸ਼ਾ ਮੁਕਤ ਮਹਾਰਾਜ ਨੂੰ ਨਸ਼ੇ ਤੋਂ ਮੁਕਤ ਕਰਨ ਮਹਾਰਾਜ ਸਭ ਤਾਂ ਇਹੀ ਹੁੰਦਾ ਜੀ ਸੋ ਕਿੰਨੇ ਤਰੀਕ ਨੂੰ ਲੱਗ ਰਿਹਾ ਹੈ ਕੈਂਪ ਇੱਕ ਵਾਰੀ ਫਿਰ ਤੋਂ ਆਪਾਂ ਦਰਸ਼ਕਾਂ ਨੂੰ ਦੱਸ ਦਿੰਦੇ ਹਾਂ ਕਿਉਂਕਿ ਭੁੱਲਣਾ ਨਾ ਕਿਉਂਕਿ ਇਹ ਜਿਹੜੀਆਂ ਦਵਾਈਆਂ ਨੇ ਹਸਪਤਾਲਾਂ ਦੇ ਵਿੱਚ ਕਿਤੇ ਹੋਰ ਜਾ ਜਾ ਕੇ ਬਹੁਤ ਲੱਖਾਂ ਰੁਪਏ ਲੋਕ ਖਰਾਬ ਕਰ ਚੁੱਕੇ ਨੇ ਇਸ ਕਰਕੇ ਅਸੀਂ बार-बार ਦੱਸ ਗੱਦਨ ਜਾ ਰਿਹਾ ਤਾਂ ਇਸ ਤਰੀਕ ਨੂੰ ਲੋਕ ਹਮ ਹਮਾ ਕੇ ਜਿਹੜੇ ਪਹੁੰਚਣ ਇੱਥੇ ਹਾਂਜੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆਂ ਵੀ 9 ਮਾਰਚ ਦਿਨ ਐਤਵਾਰ 2025 ਵੀ ਹਮ ਹਮਾ ਕੇ ਪਹੁੰਚਣਾ ਹੈ ਸਮਾਂ ਸਮਾ ਸਵੇਰੇ 10 ਵਜੇ ਤੋਂ ਲੈ ਕੇ 3 ਵਜੇ ਤੱਕ ਸਾਹਨੇ ਵਾਲ ਦੇ ਵਿੱਚ ਆਯੁਰਵੇਦਾ ਜੋਗਿਆ ਫਾਰਮੇਸੀ ਨੀਅਰ ਸਿਵਲ ਹਸਪੀਟਲ ਸਾਹਨੇਵਾਲ ਲੁਧਿਆਣਾ ਜੀ ਸਾਹਨੇਵਾਲ ਬਿਲਕੁਲ ਸਿਵਲ ਹਸਪੀਟਲ ਨੇੜੇ ਆ ਹਾਂ ਬਿਲਕੁਲ ਸਿਵਲ ਹਸਪੀਟਲ ਨੇੜੇ ਹੈ ਜੀ ਨਾਲ ਅੱਛਾ ਕਿ ਪਹਿਲਾਂ ਪਾਠ ਹੁੰਦਾ ਮੈਂ ਸੁਣਿਆ ਕਿ ਕਿੰਨੇ ਕ ਵਜੇ ਤੱਕ ਪਾਠ ਹੋਣਾਗਾ ਫਿਰ ਪਹਿਲਾਂ ਅਮਰਤ ਵੇਲੇ 4 ਵਜੇ ਆਸਾਦੀ ਵਾਰ ਦੇ ਜਾਪ ਸ਼ੁਰੂ ਹੋ ਜਾਂਦੇ ਨੇ ਫਿਰ ਉਸ ਤੋਂ ਬਾਅਦ ਚੁਕਮੀ ਸਾਹਿਬ ਦੇ ਜਾਪ ਸ਼ੁਰੂ ਹੋ ਜਾਂਦੇ ਨੇ ਫਿਰ ਉਸ ਤੋਂ ਬਾਅਦ ਮਹਾਪੁਰ ਸਾਹਿਬ ਨੇ ਆਪਣੇ ਪ੍ਰਵਚਨ ਰੱਖਦੇ ਨੇ ਫਿਰ ਅਰਦਾਸ ਬੇਨਤੀ ਫਿਰ ਗੁਰੂ ਘਰ ਲੰਗਰ ਵਜੇ ਕੇ ਨੌ ਲੈ ਕੇ ਸ਼ੁਰੂਆਤ ਕੀਤੀ ਜਾਂਦੀ ਹੈ ਦਵਾਈ ਵੀ ਬਣਾਉਣੇ ਦਾ ਪਰਮਾਤਮਾ ਦਾ ਨੌ ਲੈ ਕੇ ਬਣਾਉਂਦੇ ਤਾਹੀ ਅਸਰ ਹੁੰਦਾ ਲੱਗਦਾ ਹਾਏ ਤਾਹੀ ਅਸਰ ਹੁੰਦਾ ਇਹ ਕਾਲਪੁਰਖ ਕੀਤਾ ਲੋੜੀਆ ਕੰਮ ਸੋ ਹਰ ਪਿਆ ਕੀ ਹੈ ਮਹਾਰਾਜ ਨੂੰ ਬੇਨਤੀ ਕਰਕੇ ਫਿਰ ਅਗੇ ਦੇਈਦਾ ਫਿਰ ਉਹਦੇ ਵਿੱਚ ਸਤਿਗੁਰੂ ਦੇ ਆ ਦ੍ਰਿਸ਼ਟੀ ਆਪ ਕਰਦੇ ਨੇ ਮਹਾਰਾਜ ਦਰਸ਼ਕਾਂ ਨੂੰ ਕੀ ਬੇਨਤੀ ਕਰੋਗੇ ਬੇਨਤੀ ਕਰਾਂਗੇ ਹੋਮ ਹੋਮ ਆਕੇ ਪਹੁੰਚੋ ਪਿੰਡਾਂ ਨਗਰਾਂ ਜੇ ਨਾਊਂਸਮੈਂਟ ਕਰਾਓ ਜਿੱਥੇ ਤੁਸੀਂ ਆਪ ਜਾ ਕੇ ਹੋਰਾਂ ਨੂੰ ਵੀ ਜਗਾਓ ਜਿੱਥੇ ਤੁਹਾਡਾ ਭਲਾ ਹੋਰਾਂ ਦਾ ਵੀ ਭਲਾ ਹੋਵੇ ਪਿੰਡਾਂ ਨਗਰਾਂ ਦੀ ਨਾਊਂਸਮੈਂਟ ਕਰਾਓ ਪਿੰਦਰ ਲੋਬੀ ਕੈਂਪ ਲੱਗ ਰਿਹਾ ਹੈ ਨਸ਼ਾ ਮੁਕਤ ਦਵਾਈ ਦਾ ਸ਼ੁਗਰੀ ਦਾ ਤੇ ਕਿਸੇ ਵੀ ਤਰ੍ਹਾਂ ਦਾ ਕੈਨਸਲ ਹੋਵੇ ਫਰੀ ਕੈਂਪ ਲੱਗ ਰਿਹਾ ਹੈ